ਹਾਏ, ਮੈਂ ਕੁਛ ਨਹੀਂ ਮੰਗਦੀ। ਹਾਏ, ਮੇਰਾ ਬੱਚਾ ਆ ਜਾਵੇ।
ਉੱਥੇ ਰੈੱਡ ਅਲਰਟ ਸੀ, ਕਿਤੇ ਹੋ ਗਿਆ ਇੱਕਦਮ ਅਤੇ ਸਟੋਨ ਆ ਗਿਆ। ਇਹਨਾਂ ਦੀ ਗੱਡੀ ਜਾਂਦਿਆਂ ਜਾਂਦਿਆਂ ਗੱਡੀ ਘੁੰਮ ਗਈ, ਘੁੰਮ ਕੇ ਹਾਈ ਉੱਤੇ ਹੋ ਕੇ ਅਤੇ ਰੋਂਗ ਸਾਈਡ ਜਾ ਕੇ ਡਿੱਗ ਪਈ ਆ। ਸਾਡੇ ਜਿਹੜੀ ਬੱਚੇ ਦੀ ਜਾਂ ਤਾਂ ਡੈੱਡ ਬੋਡੀ ਆ ਜੇ ਜਾਂ ਸਰਕਾਰਾਂ ਉੱਧਰ ਦੀ ਸਰਕਾਰ ਨੂੰ ਕਹਿ ਕੇ, ਐਮਬੈਸੀ ਨੂੰ ਕਹਿ ਕੇ ਸਾਡੇ ਇਹਨਾਂ ਦੇ ਮਾਂ ਪਿਓ ਦੇ ਵੀਜ਼ੇ ਲੱਗ ਜਾਣ, ਜਿਹੜੀ ਅੰਤਿਮ ਕਿਰਿਆ ਜਾ ਕੇ ਉੱਥੇ ਕਰ ਲੈਣ।
ਕੈਨੇਡਾ ਦੇ ਬਰੈਂਪਟਨ ਤੋਂ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਖਬਰ ਸੁਣਦੇ ਸਾਰ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੂਰੇ ਪਿੰਡ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਦਰਅਸਲ ਤਰਨਤਾਰਨ ਦੇ ਪਿੰਡ ਦਿਓਬਾੜ ਦੇ ਰਹਿਣ ਵਾਲੇ ਸਰਤਾਜ ਸਿੰਘ, ਜਿਸ ਦੀ ਉਮਰ ਇੱਕੀ ਸਾਲ ਦੀ ਹੈ, ਤਿੰਨ ਮਹੀਨੇ ਪਹਿਲਾਂ ਹੀ ਬਰੈਂਪਟਨ ਗਿਆ ਸੀ, ਜਿਸ ਦੀ ਹੁਣ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਰੋਂਦੇ ਹੋਏ ਮ੍ਰਿਤਕ ਸਰਤਾਜ ਸਿੰਘ ਦੀ ਮਾਂ ਅਤੇ ਪਿਤਾ ਨੇ ਦੱਸਿਆ ਕਿ ਘਰ ਦੇ ਹਾਲਾਤ ਠੀਕ ਨਾ ਹੋਣ ਦੇ ਚੱਲਦਿਆਂ ਉਹਨਾਂ ਦਾ ਪੁੱਤ ਤਿੰਨ ਮਹੀਨੇ ਪਹਿਲਾਂ ਬਰੈਂਪਟਨ ਗਿਆ ਸੀ। ਉਹਨੇ ਦੱਸਿਆ ਕਿ ਉਹਨਾਂ ਦਾ ਪੁੱਤ ਕਾਲਜ ਦੇ ਵਿੱਚੋਂ ਪੜ੍ਹਾਈ ਕਰਕੇ ਦੋਸਤਾਂ ਦੇ ਨਾਲ ਘੁੰਮਣ ਲਈ ਗਿਆ ਸੀ ਤਾਂ ਉਸ ਦੀ ਕਾਰ ਚੱਕਰਵਾਤੀ ਤੂਫਾਨ ਦੇ ਵਿੱਚ ਫਸ ਗਈ ਤੇ ਸੜਕ ਦੇ ਦੂਜੇ ਪਾਸੇ ਚਲੀ ਗਈ, ਜਿਸ ਤੋਂ ਬਾਅਦ ਇਹ ਭਿਆਨਕ ਹਾਦਸਾ ਵਾਪਰਿਆ।
ਜੀ ਵੀਰ ਜੀ, ਤੁਹਾਡਾ ਤੇ ਕੀ ਲੱਗਦਾ ਸੀ ਬੇਟਾ ਤੇ?
ਮੈਂ ਮਨਜੀਤ ਸਿੰਘ ਹੈ ਜੀ, ਮੈਂ ਕਪੂਰਥਲੇ ਰਹਿੰਦਾ ਵਾਂ।
ਹਾਂਜੀ।
ਮੇਰਾ ਭਤੀਜਾ ਸੀ, ਮੇਰੇ ਭਰਾ ਕੁਲਦੀਪ ਸਿੰਘ ਦਾ ਬੇਟਾ ਸੀ ਸਰਤਾਜ ਸਿੰਘ। ਉਹ ਦਸ ਇੱਥੋਂ ਨੌ ਦਸੰਬਰ ਨੂੰ ਅਸੀਂ ਇੱਥੋਂ ਚੜ੍ਹਾ ਕੇ ਆਏ ਹਾਂ। ਦਸ ਨੂੰ ਅਗਾਂਹ ਫਲਾਈਟ ਸੀ। ਆਹ ਜਿਹੜਾ ਜਨਵਰੀ ਦਾ ਸੈਸ਼ਨ ਸੀ, ਉਹਦੇ ਵਿੱਚ ਉਹ ਕੈਨੇਡਾ ਗਿਆ ਸੀ। ਭੈਣ ਉਹਦੀ ਉੱਥੇ ਸੀ, ਉੱਥੇ ਕਾਲਜ ਦੇ ਵਿੱਚ ਭੈਣ ਭਰਾ ਇਕੱਠੇ ਸੀ। ਭੈਣ ਚਲ ਗਈ ਕੰਮ 'ਤੇ, ਇਹ ਕਾਲਜ ਚਲ ਗਿਆ। ਕਾਲਜ ਤੋਂ ਜਿਹੜਾ ਹੈਗਾ ਸੀ ਬਾਈ ਤਰੀਕ ਨੂੰ ਵਾਪਸ ਆ ਗਿਆ ਘਰ। ਆ ਕੇ ਭੈਣ ਨੂੰ ਕਹਿੰਦਾ ਵੀ ਮੇਰੇ ਦੋਸਤ ਆਏ ਆ, ਮੈਂ ਘੁੰਮਣ ਜਾਣਾ। ਅਤੇ ਉਹ ਦੋਸਤਾਂ ਦੇ ਨਾਲ ਅਜੇ ਗਿਆ ਹੀ ਆ, ਘੰਟਾ ਡੇਢ ਘੰਟਾ ਜਾਂਦਿਆਂ ਉੱਥੇ ਰੈੱਡ ਅਲਰਟ ਸੀ, ਕਿਤੇ ਹੋ ਗਿਆ ਇੱਕਦਮ ਅਤੇ ਸਟੋਨ ਆ ਗਿਆ। ਇਹਨਾਂ ਦੀ ਗੱਡੀ ਜਾਂਦਿਆਂ ਜਾਂਦਿਆਂ ਗੱਡੀ ਘੁੰਮ ਗਈ, ਘੁੰਮ ਕੇ ਹਾਈ ਉੱਤੇ ਹੋ ਕੇ ਅਤੇ ਰੋਂਗ ਸਾਈਡ ਜਾ ਕੇ ਡਿੱਗ ਪਈ ਆ। ਡਿੱਗਣ ਨਾਲ ਜਿਹੜੀ ਹੈਗੀ ਉੱਧਰੋਂ ਟਰੈਫਿਕ ਚੱਲਦੀ ਸੀ, ਗੱਡੀ ਹਿੱਟ ਹੋ ਗਈ ਇਹਨਾਂ ਦੀ, ਗੱਡੀ ਘੁੰਮ ਕੇ ਅਤੇ ਪਲਟ ਗਈ ਖੱਡਿਆਂ 'ਚ। ਇਹ ਤਿੰਨ ਜਾਣੇ ਸੀ। ਇੱਕ ਸਾਡਾ ਪੁੱਤਰ ਸੀ ਸਰਤਾਜ, ਇਹਦੀ ਐਟ ਸਪੋਟ ਡੈਥ ਹੋ ਗਈ ਆ। ਇੱਕ ਮੁੰਡਾ ਸੀ ਨਵੇਂ ਸ਼ਹਿਰ ਦਾ, ਉਹਦੀ ਅਗਲੇ ਦਿਨ ਸਵੇਰੇ ਡੈਥ ਹੋ ਗਈ ਆ। ਇੱਕ ਮੁੰਡਾ ਸ਼ਹਿਬਾਜ਼ ਸੀ ਆ ਤਰਸਿੱਕੇ ਦਾ, ਉਹ ਚਲਾਉਂਦਾ ਸੀ, ਉਹਦੇ ਸੱਟਾਂ ਸੁੱਟਾਂ ਲੱਗੀਆਂ ਜੀ। ਹਾਂ,
ਕੀ ਮੰਗ ਕਰਦੇ ਜਿਹੜੀ ਡੈੱਡ ਬੋਡੀ ਲਿਆਉਣ ਵਾਸਤੇ, ਕੀ ਕਹਿਣਾ ਚਾਹੁੰਦੇ?
ਮੰਗ ਤਾਂ ਇਹੋ ਕਰ ਰਹੇ ਹਾਂ ਵੀ ਪਹਿਲਾਂ ਤਾਂ ਉੱਥੇ ਪੋਸਟਮਾਰਟਮ ਵਾਸਤੇ ਉਹਨਾਂ ਨੇ ਪੁਲਿਸ ਨੇ ਸਾਨੂੰ ਕਿਹਾ ਵਾ, ਸਾਡਾ ਬੇਟਾ ਵਾ, ਬੇਟੀ ਸਾਡੀ ਉੱਥੇ ਗਏ ਸੀ ਕੱਲ੍ਹ ਪੁਲਿਸ ਕੋਲ।
ਹਾਂਜੀ।
ਉਹਨਾਂ ਟਾਈਮ ਦਿੱਤਾ ਮੰਗਲਵਾਰ ਦਾ ਜਾਂ ਬੁੱਧਵਾਰ ਦਾ ਵੀ ਤੁਹਾਨੂੰ ਸਾਰੇ ਡਾਕੂਮੈਂਟਸ ਤਿਆਰ ਕਰਕੇ ਅਸੀਂ ਇਨਕੁਆਇਰੀ ਕਰਨੀ ਆ, ਕਰਨ ਤੋਂ ਬਾਅਦ ਤੁਹਾਨੂੰ ਕਾਲ ਕਰਾਂਗੇ, ਤੁਸੀਂ ਆ ਜਿਓ, ਤੁਹਾਨੂੰ ਨਾਲੇ ਦਰਸ਼ਨ ਕਰਾ ਦਾਂਗੇ, ਨਾਲੇ ਤੁਹਾਨੂੰ ਦੱਸ ਦਾਂਗੇ ਵੀ ਤੁਹਾਡੇ ਹੈਂਡਓਵਰ ਕਰ ਦਾਂਗੇ ਡੈੱਡ ਬੋਡੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਜਿਹੜੀ ਬੱਚੇ ਦੀ ਜਾਂ ਤਾਂ ਡੈੱਡ ਬੋਡੀ ਆ ਜੇ, ਜਾਂ ਸਰਕਾਰਾਂ ਉੱਧਰ ਦੀ ਸਰਕਾਰ ਨੂੰ ਕਹਿ ਕੇ, ਐਮਬੈਸੀ ਨੂੰ ਕਹਿ ਕੇ ਸਾਡੇ ਇਹਨਾਂ ਦੇ ਮਾਂ ਪਿਓ ਦੇ ਵੀਜ਼ੇ ਲੱਗ ਜਾਣ, ਜਿਹੜੀ ਅੰਤਿਮ ਕਿਰਿਆ ਜਾ ਕੇ ਉੱਥੇ ਕਰ ਲੈਣ। ਇਹੀ ਹੋ ਸਕਦਾ ਜੇ ਅਸੀਂ ਤਾਂ ਹੁਣ ਮੰਗ ਕਰਦੇ ਹਾਂ ਜੀ।
ਜਦੋਂ ਬੱਚਾ ਜਾਂਦਾ ਵਾ, ਇੰਸ਼ੋਰੈਂਸ ਵਗੈਰਾ ਹੋਈ ਹੁੰਦੀ ਆ ਕੋਈ, ਜਿਸ ਤਰ੍ਹਾਂ ਆਪਣੇ ਇੰਸ਼ੋਰੈਂਸ ਵਗੈਰਾ ਮਿਲਦੀ?
ਉਹ ਤਾਂ ਸਕੂਲ ਵਾਲਿਆਂ ਨੇ ਇਕੱਠੇ ਪੈਸੇ ਲਏ ਹੁੰਦੇ ਆ, ਉਹਦੇ ਵਿੱਚ ਜਿੰਨੇ ਉਹਨਾਂ ਦਾ ਫੰਡ ਹੁੰਦਾ ਕੁਛ ਜਮ੍ਹਾਂ ਕਰਾ ਦਿੰਦੇ ਆ। ਜਿੰਨੀਆਂ ਫੀਸਾਂ ਹੁੰਦੀਆਂ ਉਹ ਤਾਂ ਕਾਲਜ ਦੇ ਟਾਈਪ 'ਚ ਹੀ ਹੁੰਦੀਆਂ, ਤਦ ਹੀ ਉਹਨਾਂ ਇੰਸ਼ੋਰੈਂਸ ਹੁੰਦੀ ਆ ਉਹਨਾਂ ਦੇ ਕਾਲਜ ਵਾਲਿਆਂ ਦੀ। ਅਸੀਂ ਉੱਥੇ ਮੰਗ ਕਰਦੇ ਹਾਂ ਬਾਹਰ ਦੀ ਐਮਬੈਸੀ ਕੋਲ ਵੀ ਜੇ ਉਹਦੀ ਇੰਸ਼ੋਰੈਂਸ ਹੈਗੀ ਆ ਤਾਂ ਕੁਛ ਨਾ ਕੁਛ ਫੰਡ ਅਦਾ ਕੀਤਾ ਜਾਵੇ, ਉਸ ਹੈਲਪ ਕੀਤੀ ਜਾਵੇ।
ਮੇਰੇ ਬੇਟੇ ਨੂੰ ਕੁਛ ਨਹੀਂ ਹੋਇਆ, ਘਰੋਂ ਕਾਲਜ ਗਿਆ, ਕਾਲਜ ਤੋਂ ਹੀ ਉਹ ਦੋ ਮੁੰਡਿਆਂ ਦੇ ਨਾਲ ਚਲੇ ਗਿਆ ਵਾ ਬਾਹਰ ਘੁੰਮਣ। ਉੱਥੇ ਪਤਾ ਨਹੀਂ ਕੀ ਹੋਇਆ, ਤੂਫਾਨ ਆਇਆ, ਉਹਦੀ ਗੱਡੀ ਜਿਹੜੀ ਖਾਈ 'ਚ ਡਿੱਗ ਪਈ ਆ। ਮੇਰਾ ਬੱਚਾ ਮੇਰੇ ਕੋਲ ਨਹੀਂ ਆਇਆ।
ਕਿੱਥੇ ਸੀਗਾ?
ਪਤਾ ਨਹੀਂ ਕਿਹੜੀ ਜਗ੍ਹਾ, ਕੋ ਕੈਨੇਡਾ ਸੀਗੇ, ਉਹਦਾ ਬਰੈਂਪਟਨ ਰਹਿੰਦੇ।
ਕਿਹੜੇ ਸੈਸ਼ਨ 'ਚ ਕਦੋਂ ਗਿਆ?
ਉਹ ਆਉਣ ਵਾਲੇ 'ਚ ਹੀ ਗਿਆ ਸੀ, ਨੌ ਦਸੰਬਰ ਨੂੰ ਘਰੋਂ ਗਿਆ ਸੀਗਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹਾਏ, ਸਰਕਾਰ ਨੂੰ ਮੈਂ ਤੇ ਕੁਛ ਨਹੀਂ ਕਹਿਣਾ ਚਾਹੁੰਦੀ, ਮੇਰਾ ਬੱਚਾ ਮੇਰੇ ਘਰ ਵਾਪਸ ਆ ਜਾਵੇ, ਹੋਰ ਮੈਂ ਕੀ ਚਾਹੁੰਦੀ।
ਅੱਛਾ।
ਹਾਏ, ਮੈਂ ਕੁਛ ਨਹੀਂ ਮੰਗਦੀ। ਹਾਏ, ਮੇਰਾ ਬੱਚਾ ਆ ਜਾਵੇ। ਹਾਏ ਹਾਏ।
ਹੋਰ ਕਹਿੰਦੇ।
ਫਿਲਹਾਲ ਪਰਿਵਾਰ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾਵੇ ਜਾਂ ਫਿਰ ਉਹਨਾਂ ਦੀ ਵੀਜ਼ੇ ਲਗਵਾ ਕੇ ਉਹਨਾਂ ਨੂੰ ਕੈਨੇਡਾ ਭੇਜਿਆ ਜਾਵੇ। ਤਰਨਤਾਰਨ ਤੋਂ ਰਵੀ ਖਹਿਰਾ, punjabi lok channel.